Hello students, New Horizon Academy ਦੀ ਇਹ ਵੀਡੀਓ ਜਿਹੜੀ ਪਾਰਟਿਕੂਲਰਲੀ ਇਸ ਟਾਈਮ ਦੋ ਜਿਹੜੇ ਜੌਬ ਰਿਕਰੂਟਮੈਂਟਸ ਹੈ, ਉਹਨਾਂ ਦੇ ਲਈ ਹੈ। ਅਹ ਤੁਹਾਨੂੰ ਪਤਾ ਹੋਊਗਾ, ਫਿਲਹਾਲ General Insurance Corporation of India G I C R E ਨੇ ਆਪਣੀ ਰਿਕਰੂਟਮੈਂਟ ਜਿਹੜੀ ਓਪਨ ਕੀਤੀ ਹੈ। ਐਂਡ I think ਤੁਸੀਂ ਸਕਰੀਨ ਆਪਣੀ ਦੇਖ ਪਾ ਰਹੇ ਹੋਵੋਗੇ, ਉਹਦੇ ਤੇ ਆਪਾਂ ਉਹਦਾ ਜਿਹੜਾ ਸਟੇਟਮੈਂਟ ਹੈ ਜਾਂ ਜਿਹੜਾ ਆਪਣਾ ਨੋਟੀਫਿਕੇਸ਼ਨ ਹੈ, ਉਹ ਆਪਾਂ ਖੋਲਿਆ। ਜੇ ਆਪਾਂ ਧਿਆਨ ਨਾਲ ਦੇਖੀਏ ਤਾਂ ਉਹਦੇ ਤੇ ਕੀ ਲਿਖਿਆ ਹੋਇਆ ਹੈ? G I C R E government company ਹੈ ਇਹ, General Insurance Corporation of India G I C R E। ਇਹਦੀ ਰਿਕਰੂਟਮੈਂਟ ਹੈ ਆਫੀਸਰਸ, ਸਕੇਲ ਵਨ ਆਫੀਸਰਸ ਦੀ ਰਿਕਰੂਟਮੈਂਟ ਹੈ। ਐਂਡ ਉਹਦੇ ਵਿੱਚ ਆਪਾਂ ਨੂੰ ਕੀ ਹੈ? G I C R E ਇਹ ਇੰਡੀਆ ਦੀ ਇੰਸ਼ੋਰੈਂਸ ਕੰਪਨੀ ਹੈ, tenth largest insurance company ਹੈਗੀ ਹੈ in the world with the network in India and abroad, and ਇਹਦੇ ਲਈ ਗ੍ਰੈਜੂਏਟਸ ਐਂਡ ਪੋਸਟ ਗ੍ਰੈਜੂਏਟਸ the need ਹੈ for one hundred ten positions of officers। ਤੇ ਇੱਕ ਸੌ ਦਸ ਆਫੀਸਰਸ ਉਹਨਾਂ ਨੂੰ ਚਾਹੀਦੇ ਹੈ ਜਿਨ੍ਹਾਂ ਨੂੰ ਅਸਿਸਟੈਂਟ ਮੈਨੇਜਰ ਸਕੇਲ ਵਨ ਦੀ ਪੋਸਟ ਤੇ ਹੈੱਡ ਆਫਿਸ ਬੰਬੇ ਦੇ ਵਿੱਚ ਰਿਕਰੂਟ ਕੀਤਾ ਜਾਊਗਾ, and they will be liable to posted anywhere in India। ਉਹਨਾਂ ਦੀ ਪੋਸਟਿੰਗ ਕਿਤੇ ਵੀ ਇੰਡੀਆ ਦੇ ਵਿੱਚ ਹੋ ਸਕਦੀ ਹੈ as well as abroad according to the requirement। ਹੁਣ ਨੈਕਸਟ ਆਪਾਂ ਇਹਦੀ ਐਗਜ਼ਾਮ ਕੰਡੀਸ਼ਨ ਦੇਖਦੇ ਹਾਂ ਕੀ ਹੈ। ਆਨਲਾਈਨ ਰਜਿਸਟ੍ਰੇਸ਼ਨ ਐਗਜ਼ਾਮ ਦੇ ਲਈ ਚਾਰ ਦਸੰਬਰ ਤੋਂ ਸ਼ੁਰੂ ਹੋ ਰਹੀ ਹੈ ਐਂਡ ਲਾਸਟ ਡੇਟ ਰਜਿਸਟਰ ਕਰਨ ਦੀ ਹੈਗੀ ਹੈ nineteenth of December twenty twenty-four। ਅਲੱਗ-ਅਲੱਗ ਕੈਟਾਗਰੀਜ਼ ਦੀ ਅਲੱਗ-ਅਲੱਗ ਐਗਜ਼ਾਮ ਫੀਸ ਹੋਊਗੀ, ਜਿਹਦੇ ਬਾਰੇ ਇਹਨਾਂ ਨੇ ਅੱਗੇ ਲਿਖਿਆ ਹੋਊਗਾ। ਐਂਡ ਸਟਾਰਟਿੰਗ ਆਨਲਾਈਨ ਐਗਜ਼ਾਮੀਨੇਸ਼ਨ ਕਦੋਂ ਹੋਊਗਾ? ਪੰਜ ਜਨਵਰੀ ਦੋ ਹਜ਼ਾਰ ਪੱਚੀ ਨੂੰ। ਮਤਲਬ ਇਹਦਾ ਜਿਹੜਾ ਪ੍ਰੀ ਐਗਜ਼ਾਮ ਹੈ, ਉਹ ਪੰਜ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਊਗਾ ਐਂਡ ਐਡਮਿਟ ਕਾਰਡ ਤੁਹਾਨੂੰ ਸੱਤ ਕੁ ਦਿਨ ਪਹਿਲਾਂ, that is ਸਤਾਈ ਅਠਾਈ ਦਸੰਬਰ ਦੇ ਨੇੜੇ ਤੇੜੇ ਤੁਹਾਨੂੰ ਐਡਮਿਟ ਕਾਰਡ ਹੈ ਜਿਹੜਾ ਉਹ ਮਿਲ ਜਾਊਗਾ। Then training, ਜਿਹੜੇ ਵੀ candidates S C, S T, O B C category ਦੇ ਜਾਂ ਫਿਜ਼ੀਕਲ ਡਿਸੇਬਿਲਿਟੀਜ਼ ਵਾਲੇ ਸਟੂਡੈਂਟ ਹੈ, ਉਹਨਾਂ ਦੇ ਲਈ ਇੱਕ ਸਪੈਸ਼ਲ ਟ੍ਰੇਨਿੰਗ ਵੀ ਇਹ ਏਜੰਸੀਜ਼ ਕੰਡਕਟ ਕਰਵਾਉਂਦੀਆਂ, ਤਾਂ ਉਹਦੀ ਡੇਟ ਹੈ ਜਿਹੜੀ ਉਹ ਵੀ ਫਾਈਨਲ ਉਦੋਂ ਰਿਲੀਜ਼ ਹੋ ਜਾਊਗੀ। ਹੁਣ ਨੈਕਸਟ ਦੇਖਦੇ ਹਾਂ ਇਹਦੇ ਵਿੱਚ ਵੈਕੈਂਸੀਜ਼ ਕਿਹੜੀਆਂ-ਕਿਹੜੀਆਂ, ਕਿਹੜੇ ਬੱਚੇ ਇਹਦੇ ਵਿੱਚ ਪਾਰਟ ਲੈ ਸਕਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਸਟਰੀਮ ਜਾਂ discipline and number of vacancies, Ki requirement ਹੈ ਐਂਡ ਡਿਜ਼ਾਇਰੇਬਲ ਐਜੂਕੇਸ਼ਨਲ ਰਿਕੁਆਇਰਮੈਂਟ ਕੀ ਹੈ। ਡਿਜ਼ਾਇਰੇਬਲ ਹੈ ਜਿਹੜੀ, ਉਹ ਜ਼ਰੂਰੀ ਵਾਲੀ ਨਹੀਂ ਹੈ। ਜੇ ਤੁਹਾਡੇ ਕੋਲੇ ਉਹ ਪਾਰਟਿਕੂਲਰ ਐਜੂਕੇਸ਼ਨਲ ਕੁਆਲੀਫਿਕੇਸ਼ਨ ਨਹੀਂ ਵੀ ਹੈ ਤਾਂ ਚੱਲ ਜਾਊਗਾ, but this is the minimum educational qualification, ਇਹ ਤੁਹਾਡੇ ਕੋਲੇ ਹੋਣੀ ਜ਼ਰੂਰੀ ਹੈ। ਤਾਂ ਸਭ ਤੋਂ ਪਹਿਲਾਂ ਜੇ ਆਪਾਂ ਦੇਖੀਏ ਤਾਂ ਚਾਰ ਅਲੱਗ-ਅਲੱਗ ਸਟਰੀਮਸ, ਪੰਜ, ਛੇ, ਸੱਤ, ਅੱਠ, ਨੌਂ, ਨੌਂ ਅਲੱਗ-ਅਲੱਗ ਸਟਰੀਮਸ ਦੇ ਵਿੱਚ ਸਟੂਡੈਂਟਸ ਨੂੰ ਰੱਖਿਆ ਜਾਣਾ ਹੈ, ਜਿਹਦੇ ਵਿੱਚ ਜਨਰਲ ਕੋਈ ਵੀ ਗ੍ਰੈਜੂਏਸ਼ਨ ਵਾਲਾ ਬੱਚਾ ਜਿਹੜਾ ਉਹ ਪਾਰਟ ਲੈ ਸਕਦਾ। ਇਹਦੇ ਵਿੱਚ ਟੋਟਲ ਅਠਾਰਾਂ ਵੈਕੈਂਸੀਜ਼ ਹੈ। ਲੀਗਲ, ਜਿਹੜੇ ਬੱਚਿਆਂ ਨੇ ਲਾਅ ਦੇ ਨਾਲ ਜੁੜੀ ਹੋਈ ਡਿਗਰੀ ਕੀਤੀ ਹੋਈ ਹੈ ਐਂਡ ਉਹਨਾਂ ਕੋਲੇ ਬਾਰ ਕਾਉਂਸਲ ਆਫ ਇੰਡੀਆ the certificate ਹੈ, ਉਹ ਇਹਦੇ ਵਿੱਚ ਪਾਰਟ ਲੈ ਸਕਦੇ। ਇਹਦੀਆਂ ਸਿਰਫ ਨੌਂ ਵੈਕੈਂਸੀਜ਼ ਹੈ। ਇਹਦੇ ਲਈ ਐਲਐਲਐਮ ਹੋਵੇ, ਐਕਸਪੀਰੀਅੰਸ ਕੀਤਾ ਹੋਵੇ, ਸਿਵਲ ਜਾਂ ਸਾਈਬਰ ਲਾਅ ਦੇ ਨਾਲ ਬੱਚੇ ਨੂੰ ਇਨਫੋਰਮੇਸ਼ਨ ਹੋਵੇ ਜਾਂ ਨੌਲੇਜ ਹੋਵੇ, ਤਾਂ ਉਹਨਾਂ ਨੂੰ ਪਹਿਲ ਦਿੱਤੀ ਜਾਊਗੀ। This is a desirable requirement. Then H R ਦੀਆਂ ਛੇ, ਉਹਦੇ ਵਿੱਚ ਕੀ ਹੈ? ਐਮਬੀਏ ਵਾਲਾ ਸਟੂਡੈਂਟ ਹੋਊਗਾ ਜਾਂ ਪੋਸਟ ਗ੍ਰੈਜੂਏਸ਼ਨ ਇਨ ਐਚਆਰਐਮ ਜਾਂ ਪਰਸਨਲ ਮੈਨੇਜਮੈਂਟ ਵਾਲੀ, ਉਹ ਬੱਚੇ ਆਉਣਗੇ। ਇੰਜੀਨੀਅਰਿੰਗ ਵਾਲੇ ਪੰਜ ਕੈਂਡੀਡੇਟਸ ਰੱਖੇ ਜਾਣੇ ਆ, ਜਿਹਦੇ ਵਿੱਚ marine engineer ਔਰ aeronautical engineer, mechanical engineer, civil ਤੇ ਇਲੈਕਟ੍ਰੀਕਲ ਇੰਜੀਨੀਅਰ, ਹਰੇਕ ਦੀ ਇੱਕ ਇੱਕ ਪੋਸਟ ਆਉਂਦੀ ਪਈ ਹੈ। Then ਉਸ ਤੋਂ ਇਲਾਵਾ IT ਦੇ ਵਿੱਚ ਜ਼ਿਆਦਾ ਆਪਸ਼ਨਸ ਹੈ, ਬਾਈ ਵੈਕੈਂਸੀਜ਼ IT ਦੇ ਵਿੱਚ ਆਉਂਦੀਆਂ ਪਈਆਂ, ਜਿਹਦੇ ਵਿੱਚ B E, BTech in computer science ਵਾਲੇ ਬੱਚੇ ਪਾਰਟ ਲੈ ਸਕਦੇ ਆ। ਉਸ ਤੋਂ ਇਲਾਵਾ ਕੋਈ ਵੀ ਗ੍ਰੈਜੂਏਟ ਜਿਹਦੇ ਮਿਨੀਮਮ ਸੱਠ ਪਰਸੈਂਟ ਮਾਰਕਸ ਹੈ ਜਨਰਲ ਕੈਟਾਗਰੀ ਚ ਤੇ O B C candidate ਦੇ ਲਈ and S C S T candidates ਦੇ ਲਈ ਪਚਵੰਜਾ ਪਰਸੈਂਟ ਮਾਰਕਸ, ਉਹਨਾਂ ਕੋਲੇ ਮਾਸਟਰਸ ਇਨ ਕੰਪਿਊਟਰ ਐਪਲੀਕੇਸ਼ਨ ਹੈ ਵਿਦ ਮਿਨੀਮਮ ਸੱਠ ਪਰਸੈਂਟ ਮਾਰਕਸ। ਤਾਂ ਉਹਦੇ ਵਿੱਚ ਕੀ ਹੈ? ਜਾਂ ਤਾਂ ਬੀਟੈਕ ਹੋਣੀ ਚਾਹੀਦੀ ਹੈ ਕੰਪਿਊਟਰ ਸਾਇੰਸ, IT, electrical ਜਾਂ ਇਲੈਕਟ੍ਰੋਨਿਕਸ ਦੀ, ਤੇ ਜਾਂ ਬੱਚੇ ਕੋਲੇ ਕੋਈ ਇੱਕ ਗ੍ਰੈਜੂਏਸ਼ਨ ਤੇ ਉਹਦੇ ਨਾਲ ਜਿਹੜਾ ਉਹਨਾਂ ਦਾ M C A ਹੈ, ਮਾਸਟਰਸ ਆਫ ਕੰਪਿਊਟਰ ਐਪਲੀਕੇਸ਼ਨ, ਉਹ ਹੋਣਾ ਚਾਹੀਦਾ। Then ਇਹਦੇ ਵਿੱਚ ਵੀ ਐਕਸਪੀਰੀਅੰਸ ਹੈ ਜਿਹੜਾ ਉਹ ਡਿਜ਼ਾਇਰੇਬਲ ਹੈ। ਇਦਾਂ ਦਾ ਕੁਝ ਨਹੀਂ ਹੈ ਕਿ ਐਕਸਪੀਰੀਅੰਸ ਤੁਹਾਡੇ ਕੋਲੇ ਹੋਣਾ ਹੀ ਚਾਹੀਦਾ। ਜੇ ਨਹੀਂ ਵੀ ਹੈਗਾ ਐਕਸਪੀਰੀਅੰਸ ਤਾਂ ਵੀ ਚੱਲੂਗਾ, it is a desirable condition. ਹਾਂ, ਇਹ ਹੈ ਕਿ ਜੇ ਤੁਸੀਂ ਤੁਹਾਡੇ ਕੋਲੇ ਉਸ ਚੀਜ਼ ਦਾ ਐਕਸਪੀਰੀਅੰਸ ਹੈ ਤਾਂ ਹੋ ਸਕਦਾ ਤੁਹਾਨੂੰ ਪ੍ਰੈਫਰੈਂਸ ਮਿਲੂਗੀ ਅਦਰ ਕੈਂਡੀਡੇਟਸ ਦੇ with respect to. Then next ਆ ਗਿਆ ਐਕਚੁਰੀ। ਐਕਚੁਰੀ ਦੇ ਵਿੱਚ ਉਹ ਬੱਚੇ ਹੈ ਜਿਨ੍ਹਾਂ ਨੇ ਕੋਈ ਵੀ ਸਟੈਟਿਸਟਿਕਸ ਦੇ ਨਾਲ ਜੁੜੀ ਹੋਈ ਸਟੱਡੀ ਕੰਪਲੀਟ ਕੀਤੀ ਹੈ। Candidates should have passed minimum seven papers of Institute of Actuary Society of India ਜਾਂ Institute of Faculty of Actuaries London, out of which C S two is compulsory. ਤੇ ਬੱਚੇ ਪਾਰਟਿਕੂਲਰਲੀ ਉਹ ਹੈ ਜਿਨ੍ਹਾਂ ਦੀ ਪੜ੍ਹਾਈ ਸਟੈਟਿਸਟਿਕਸ ਦੇ ਨਾਲ ਜੁੜੀ ਹੁੰਦੀ ਹੈ ਐਂਡ ਉਹਨਾਂ ਨੇ ਫਰਦਰ ਉਸ ਤੋਂ ਬਾਅਦ ਜਿਹੜੀ ਰਿਕੁਆਇਰਮੈਂਟ ਹੈ ਉਹਦੇ ਟੈਸਟ ਦਿੱਤੇ ਹੋਏ ਆ। ਉਸ ਤੋਂ ਅੱਗੇ ਇੰਸ਼ੋਰੈਂਸ ਡਿਪਾਰਟਮੈਂਟ ਦੇ ਵਿੱਚ ਕੋਈ ਵੀ ਗ੍ਰੈਜੂਏਸ਼ਨ ਵਾਲਾ ਬੰਦਾ ਜਿਹਦੀ ਕੋਈ ਵੀ ਡਿਸਪਲਿਨ ਦੇ ਵਿੱਚ ਗ੍ਰੈਜੂਏਸ਼ਨ ਹੋਵੇ ਐਂਡ ਉਹਨਾਂ ਕੈਂਡੀਡੇਟਸ ਕੋਲੇ ਪੋਸਟ ਗ੍ਰੈਜੂਏਟ ਡਿਗਰੀ ਜਾਂ ਡਿਪਲੋਮਾ ਹੋਣਾ ਚਾਹੀਦਾ ਹੈ general insurance, risk management, life insurance ਦੇ ਵਿੱਚ। Then ਦੋ ਮੈਡੀਕਲ ਆਫੀਸਰਸ ਚਾਹੀਦੇ ਆ, ਜਿਨ੍ਹਾਂ ਦੇ ਵਿੱਚ ਜਿਹੜੇ ਕੈਂਡੀਡੇਟਸ ਆ ਉਹਨਾਂ ਨੇ ਐਮਬੀਬੀਐਸ ਕੀਤੀ ਹੋਵੇ ਐਂਡ ਸੱਠ ਪਰਸੈਂਟ ਮਾਰਕਸ ਮਿਨੀਮਮ ਉਹਨਾਂ ਦੇ ਉਹਨਾਂ ਦੀ ਐਜੂਕੇਸ਼ਨ ਦੇ ਵਿੱਚ ਹੋਣ। ਕੈਂਡੀਡੇਟਸ ਕੋਲੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦਾ ਸਰਟੀਫਿਕੇਸ਼ਨ ਹੋਣਾ ਚਾਹੀਦਾ ਹੈ, ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ ਐਂਡ ਉਹਨਾਂ ਦੀ ਇੰਟਰਨਸ਼ਿਪ ਕੰਪਲੀਟ ਹੋਈ ਹੋਣੀ ਚਾਹੀਦੀ ਹੈ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੱਕ। ਮਤਲਬ ਜਿਹੜੇ ਵੀ ਡਾਕਟਰਸ ਦੀ ਇੰਟਰਨਸ਼ਿਪ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਕੰਪਲੀਟ ਹੁੰਦੀ ਪਈ ਹੈ, ਉਹ ਇਸ ਐਗਜ਼ਾਮ ਦੇ ਲਈ ਐਲੀਜੀਬਲ ਨਹੀਂ ਹੈ। ਉਹ ਇੱਥੇ ਐਗਜ਼ਾਮ ਫਾਰਮ ਭਰ ਵੀ ਦੇਣਗੇ, ਤਾਂ ਵੀ ਉਹ ਫਾਈਨਲ ਆਪਣੀ ਜਦੋਂ ਰਿਕਰੂਟਮੈਂਟ ਦੀ ਫਰਦਰ ਪ੍ਰੋਸੀਡਿੰਗ ਹੋਊਗੀ, ਉਦੋਂ ਉਹਨਾਂ ਨੂੰ ਰਿਜੈਕਟ ਕਰ ਦਿੱਤਾ ਜਾਊਗਾ। ਐਂਡ then finance department, ਜਿਹਦੇ ਵਿੱਚ ਬੀਕਾਮ ਵਾਲੇ ਬੱਚੇ ਹੋਣੇ ਚਾਹੀਦੇ ਸੱਠ ਪਰਸੈਂਟ ਮਾਰਕਸ ਦੇ। ਐਂਡ ਡਿਜ਼ਾਇਰੇਬਲ ਕੀ ਹੈ? ਜੇ ਬੱਚਿਆਂ ਕੋਲੇ M B A finance, C F A, C A, C M A ਇਹਨਾਂ ਚੋਂ ਕੋਈ ਵੀ ਡਿਗਰੀ ਹੈਗੀ ਹੈ ਜਾਂ ਐਮਕਾਮ ਵੀ ਹੈਗੀ ਹੈ। ਤਾਂ ਟੋਟਲ ਇੱਕ ਸੌ ਦਸ ਵੈਕੈਂਸੀਜ਼ ਹੈ, ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਪਾਰਟਸ ਦੇ ਵਿੱਚੋਂ ਕਵਰ ਹੋਊਗਾ। Then ਉਸ ਤੋਂ ਇਲਾਵਾ ਐਸੈਂਸ਼ੀਅਲ ਸਕਿੱਲਸ ਦੇ ਵਿੱਚ ਉਹਨਾਂ ਨੇ ਕੁਝ ਆਪਾਂ ਨੂੰ ਦੱਸਿਆ ਹੋਇਆ ਕਿ ਕੀ ਕੀ ਹੈ। ਐਸੈਂਸ਼ੀਅਲ ਸਕਿੱਲਸ ਕਿਹੜੇ ਪਾਰਟ ਦੇ ਵਿੱਚ ਸੀਗੇ ਜਿੱਥੇ ਉਹਨਾਂ ਨੇ ਸਟਾਰ ਲਗਾਇਆ ਸੀ? ਤਾਂ ਉਹ ਵਾਲੇ ਚ ਐਸੈਂਸ਼ੀਅਲ ਸਕਿੱਲਸ ਦੇ ਵਿੱਚ ਇਹਨਾਂ ਨੇ ਸੌਫਟਵੇਅਰ ਡਿਵੈਲਪਰਸ ਦੇ ਲਈ ਕੁਝ ਸਕਿੱਲਸ ਦੱਸੇ ਹੈ, network administrator, system administrator and information security officer। ਇਹ ਪਾਰਟਿਕੂਲਰਲੀ ਉਹਨਾਂ ਪਾਰਟਸ ਦੇ ਵਿੱਚ ਹੈ ਜਿਹਦੇ ਵਿੱਚ I T ਵਾਲੇ ਸਟੂਡੈਂਟਸ ਜਿਹੜੇ ਟੈਸਟ ਦੇ ਵਿੱਚ ਪਾਰਟ ਲੈਣਗੇ। Then vacancies are interchangeable among disciplines if no suitable candidate is found। ਜੇ ਕੋਈ ਕੈਂਡੀਡੇਟ ਨਹੀਂ ਲੱਭਦਾ, ਤਾਂ ਇੱਕ ਦੂਸਰੇ ਡਿਸਪਲਿਨ ਵਾਲੇ ਜਾਂ ਇੱਕ ਦੂਸਰੀ ਸਟੱਡੀ ਵਾਲੇ ਸਟੂਡੈਂਟਸ ਨੂੰ ਵੀ ਰੱਖ ਲਿਆ ਜਾਊਗਾ। Then reservation for vacancies, the total ਇੱਕ ਸੌ ਦਸ ਵੈਕੈਂਸੀਜ਼ ਦੇ ਵਿੱਚੋਂ ਤਰਤਾਲੀ ਜਨਰਲ ਦੇ ਲਈ, ਪੰਦਰਾਂ ਐਸਸੀ ਦੇ ਲਈ, ਦਸ ਐਸਟੀ ਦੇ ਲਈ, ਚੌਂਤੀ ਓਬੀਸੀ ਦੇ ਲਈ, ਛੇ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਲਈ ਐਂਡ ਪੰਜ ਆਪਣੇ ਫਿਜ਼ੀਕਲ ਔਰ ਡਿਸੇਬਿਲਿਟੀ ਵਾਲੇ ਸਟੂਡੈਂਟਸ ਦੇ ਲਈ ਹੈ। ਟੋਟਲ ਇੱਕ ਸੌ ਅੱਠ ਵੈਕੈਂਸੀਜ਼। Then backlog vacancies ਵੀ ਹੈਗੀਆਂ ਉਹਦੇ ਵਿੱਚ, ਜੋ ਕਿ ਟੋਟਲ ਛੱਬੀ ਹੈ। ਐਂਡ ਦੋ ਜਿਹੜੇ ਮੈਡੀਕਲ ਸਟਰੀਮ ਵਾਲੀਆਂ ਵੈਕੈਂਸੀਜ਼ ਹੈ, ਉਹਨਾਂ ਦਾ ਕੋਈ ਰਿਟਨ ਐਗਜ਼ਾਮੀਨੇਸ਼ਨ ਨਹੀਂ ਹੈ, ਤਾਂ ਉਹ ਇੱਕ ਐਸਟੀ ਮੈਡੀਕਲ ਆਫੀਸਰ ਤੇ ਇੱਕ ਜਨਰਲ ਦੇ ਵਿੱਚੋਂ ਈਡਬਲਯੂਐਸ ਵਾਲਾ ਜਿਹੜਾ ਮੈਡੀਕਲ ਆਫੀਸਰ ਹੈ, ਉਹ ਰਿਕਰੂਟ ਕੀਤਾ ਜਾਊਗਾ। Age criteria: minimum age twenty-one years, maximum age thirty years। ਉਸ ਤੋਂ ਇਲਾਵਾ relaxation according to the category ਹੈ। Then ex serviceman ਵਗੈਰਾ ਜੋ ਵੀ ਇਹਦੇ ਚ ਅਪਲਾਈ ਕਰ ਸਕਦੇ ਆ। Then minimum basic pay fifty thousand nine hundred twenty-five per month and overall ਇਹ ਮਤਲਬ ਸਾਰਾ ਕੁਝ ਪਾ ਕੇ ਅਰਾਊਂਡ ਅੱਸੀ ਪਲੱਸ ਬਣ ਜਾਂਦੀ ਹੈ। The total emoluments will be approximately eighty-five thousand per month plus other benefits which are in the new pension scheme.
Then ਉਸ ਤੋਂ ਬਾਅਦ ਸਰਵਿਸ ਕੰਡੀਸ਼ਨਸ ਹੈਗੀਆਂ, initial posting will be in the corporate office in Bombay only, and ਉਸ ਤੋਂ ਬਾਅਦ ਇਹਨਾਂ ਨੂੰ ਨੈਕਸਟ ਰਿਕਰੂਟ ਜਿੱਥੇ ਵੀ ਇਹਨਾਂ ਦੀ ਬਣੂਗੀ, ਉੱਥੇ ਭੇਜ ਦਿੱਤਾ ਜਾਊਗਾ। ਪਲੱਸ ਇੰਸ਼ੋਰੈਂਸ ਕੰਪਨੀਜ਼ ਹੈ ਜਿਹੜੀਆਂ, ਉਹ ਪਾਰਟਿਕੂਲਰਲੀ ਬੌਂਡ ਸਾਈਨ ਕਰਵਾਉਂਦੀਆਂ ਹੁੰਦੀਆਂ। ਬੌਂਡ ਇਨ ਦਾ ਸੈਂਸ ਉਹਨਾਂ ਦੇ ਵਿੱਚ ਇਹ ਹੋਊਗਾ ਕਿ ਇੱਕ ਟ੍ਰੇਨਿੰਗ ਪ੍ਰੋਗਰਾਮ ਤੁਹਾਨੂੰ ਕਿਉਂਕਿ ਅਟੈਂਡ ਕਰਵਾਇਆ ਜਾਂਦਾ, ਤਾਂ ਉਹਦੇ ਬਦਲੇ ਉਹਨਾਂ ਦਾ ਇੱਕ ਮਿਨੀਮਮ ਟਾਈਮਿੰਗ ਹੁੰਦਾ ਹੈ ਜਿਹਦੇ ਲਈ ਤੁਸੀਂ ਆਪਣਾ ਉਹਨਾਂ ਨੂੰ ਸਰਵ ਕਰਨਾ ਹੈ ਜੌਬ ਦੇ ਵਿੱਚ। ਜੇ ਉਸ ਟਾਈਮ ਤੋਂ ਪਹਿਲਾਂ ਤੁਸੀਂ ਜੌਬ ਲੀਵ ਕਰਨਾ ਚਾਹੁੰਦੇ ਹੋ, ਤਾਂ ਇੱਕ ਪਾਰਟਿਕੂਲਰ ਅਮਾਉਂਟ ਆਫ ਮਨੀ ਹੋਊਗੀ ਜਿਹੜੀ ਤੁਹਾਨੂੰ ਉਹਨਾਂ ਨੂੰ ਰਿਟਰਨ ਕਰਨੀ ਪਊਗੀ। ਤਾਂ ਨੈਕਸਟ ਆ ਜਾਂਦਾ ਹੈ ਟਾਈਪ ਆਫ ਐਗਜ਼ਾਮ। ਤਾਂ ਕੀ ਕੀ ਆਊਗਾ? ਜਨਰਲ ਸਟਰੀਮ ਵਾਲੇ ਜਿਹੜੇ ਕੈਂਡੀਡੇਟਸ ਹੈ, ਉਹਨਾਂ ਦੇ ਵਿੱਚ ਉਹੀ ਰੀਜ਼ਨਿੰਗ ਐਂਡ ਕ੍ਰਿਟੀਕਲ ਥਿੰਕਿੰਗ, ਜੋ ਆਪਣੇ ਬੈਂਕਿੰਗ ਦੇ ਐਗਜ਼ਾਮਸ ਦੇ ਵਿੱਚ ਵੀ ਹੁੰਦਾ ਹੈ। ਪਾਰਟ ਬੀ ਦੇ ਵਿੱਚ reasoning, then English, then G K and computer, and part C ਦੇ ਵਿੱਚ ਇੱਕ ਡਿਸਕ੍ਰਿਪਟਿਵ ਐਗਜ਼ਾਮ ਹੈ ਜਿਹਦੇ ਵਿੱਚ ਐਸੇ, ਪ੍ਰੈਸੀ ਐਂਡ ਕੰਪਰੀਹੈਂਸ਼ਨ ਹੈ। ਵਧੀਆ ਚੀਜ਼ ਕੀ ਹੈ? Numerical ability and computer literacy the total ਪੰਦਰਾਂ ਮਾਰਕਸ ਦਾ ਹੀ ਟੌਪਿਕ ਹੈ। Then ਉਸ ਤੋਂ ਇਲਾਵਾ higher order reasoning and thinking ਤੇ ਸਭ ਤੋਂ ਜ਼ਿਆਦਾ ਵੇਟੇਜ ਹੈ ਐਂਡ ਇੰਗਲਿਸ਼ ਦੀ ਜ਼ਿਆਦਾ ਵੇਟੇਜ ਹੈ। ਤਾਂ ਜਿਹੜੇ ਬੱਚਿਆਂ ਨੂੰ ਮੈਥਸ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਹੁੰਦੀ ਹੈ, ਉਹਨਾਂ ਲਈ ਇਹ ਚੀਜ਼ ਈਜ਼ੀ ਹੈ ਕਿ ਉਹਨਾਂ ਨੂੰ ਬੈਨੀਫਿਟ ਹੈ, ਮੈਥਸ ਇੰਨਾ ਜ਼ਿਆਦਾ ਨਹੀਂ ਹੈ, ਬਾਕੀ ਐਗਜ਼ਾਮਸ ਹੈ ਜਿਹੜੇ ਉਹ ਹੈਗੇ ਆ। Then specialist stream candidates ਹੈ ਜਿਹੜੇ, ਉਹਨਾਂ ਦੇ ਲਈ ਕੀ ਹੋਊਗਾ? ਉਹਨਾਂ ਦਾ ਐਗਜ਼ਾਮ ਦੀ ਕੰਡੀਸ਼ਨ ਜਿਹੜੀ ਅਲੱਗ ਹੈ। ਉਹਦੇ ਵਿੱਚ ਪਾਰਟ ਏ ਦੇ ਵਿੱਚ ਤੁਹਾਨੂੰ ਟੈਕਨੀਕਲ ਜਾਂ ਪ੍ਰੋਫੈਸ਼ਨਲ ਨੌਲੇਜ ਦੇ ਨਾਲ ਜੁੜੇ ਹੋਏ ਚਾਲੀ ਕੁਐਸਚਨਸ ਆਉਣਗੇ। Then second part same ਹੀ ਹੈ, reasoning, general awareness, English and numerical ability, and same writing the we part ਇਦਾਂ ਹੀ ਹੈ। ਜੇ ਆਪਾਂ ਗੱਲ ਕਰੀਏ, ਹਲੇ ਤੱਕ ਆਪਾਂ ਨੂੰ ਇਹਨਾਂ ਦੀ ਐਗਜ਼ਾਮ ਫੀਸ ਦੀ ਕੰਡੀਸ਼ਨ ਨਹੀਂ ਪਤਾ ਲੱਗੀ। ਐਗਜ਼ਾਮ ਫੀਸ ਯੂਜੂਅਲੀ ਸਟਾਰਟਿੰਗ ਤੇ ਹੀ ਦਿੱਤਾ ਹੁੰਦਾ ਹੈ। ਹਾਲੇ ਤੱਕ ਤਾਂ ਇਹਦਾ ਕੋਈ ਐਗਜ਼ਾਮ ਫੀਸ ਦੀ ਕੰਡੀਸ਼ਨ ਨਹੀਂ ਪਤਾ। ਯੂਜੂਅਲੀ ਜਨਰਲ ਵਾਲੇ ਜਿਹੜੇ ਸਟੂਡੈਂਟਸ ਹੁੰਦੇ ਆ, ਇੰਸ਼ੋਰੈਂਸ ਕੰਪਨੀਜ਼ ਦੇ ਜਿਹੜੇ ਐਗਜ਼ਾਮ ਫੀਸ ਹੈ ਉਹ ਅਰਾਊਂਡ ਅੱਠ ਸੌ ਪੰਜਾਹ ਰੁਪੀਸ ਹੁੰਦੀ ਹੈ, ਐਂਡ ਜਿਹੜੇ ਐਸਸੀ ਐਸਟੀ ਕੈਂਡੀਡੇਟ ਹੈਗੇ ਆ, ਉਹਨਾਂ ਦੇ ਲਈ ਇਹ ਫੀਸ ਅਰਾਊਂਡ ਦੋ ਸੌ ਰੁਪੀਸ ਹੁੰਦੀ ਹੈ। ਤਾਂ ਆਪਾਂ ਦੇਖਦੇ ਹਾਂ, ਇਹਦੇ ਨੀਚੇ ਇੱਥੇ ਦਿੱਤਾ ਹੋਇਆ ਹੈ ਕਿੱਦਾਂ ਅਪਲਾਈ ਕਰ ਸਕਦੇ ਹੋ ਤੁਸੀਂ। ਹਾਂਜੀ, ਆ ਦਿੱਤੇ ਹੈ non refundable amount of thousand rupees fees for general categories as processing and examination fees has to be paid.
ਆਨਲਾਈਨ ਪੇ ਕੀਤੀ ਜਾਊਗੀ and candidates belonging to S C, S T, female candidates are exempted from the fees. That means ਸਿਰਫ ਤੇ ਸਿਰਫ ਜਨਰਲ ਕੈਟਾਗਰੀ ਵਾਲੇ ਬੱਚਿਆਂ ਦੀ ਜਿਹੜੀ ਹੈ ਉਹ ਹਜ਼ਾਰ ਰੁਪਏ ਫੀਸ ਹੈ। ਉਸ ਤੋਂ ਇਲਾਵਾ female candidate, S C, S T candidate ਜਾਂ ਫਿਜ਼ੀਕਲੀ ਹੈਂਡੀਕੈਪਡ ਕੈਟਾਗਰੀਜ਼ ਹੈ ਜਿੰਨੀਆਂ ਵੀ, ਉਹਨਾਂ ਦੀ ਕੋਈ ਐਗਜ਼ਾਮ ਫੀਸ ਨਹੀਂ ਹੈ। ਸੋ ਇੱਕ ਵਧੀਆ ਮੌਕਾ ਹੈਗਾ ਉਹਨਾਂ ਸਟੂਡੈਂਟਸ ਲਈ ਜਿਹੜੇ ਬੈਂਕਿੰਗ ਦੀ ਤਿਆਰੀ ਕਰਦੇ ਪਏ ਜਾਂ ਇੰਸ਼ੋਰੈਂਸ ਐਗਜ਼ਾਮ ਦੀ ਤਿਆਰੀ ਕਰਦੇ ਪਏ ਆ, ਉਹਨਾਂ ਲਈ ਤਾਂ ਬੈਸਟ ਹੈਗਾ, ਕਿਉਂਕਿ General Insurance corporation ਇੱਕ ਬਹੁਤ ਹੀ ਆਪਾਂ ਕਹੀਏ ਕਿ ਵੈਲਿਊਏਬਲ ਐਂਡ ਰਿਪਿਊਟਡ ਕੰਪਨੀ ਹੈ ਇੰਡੀਆ ਦੀ। ਇਸ ਕਰਕੇ ਮਤਲਬ ਜੇ ਇੱਥੇ ਕਰੀਅਰ ਬਣਦਾ ਤਾਂ ਸਟਾਰਟਿੰਗ ਪਚਾਸੀ ਹਜ਼ਾਰ ਦੇ ਨੇੜੇ ਵਾਲੀ salary is definitely the main motivational point behind working in this institute. Then ਉਸ ਤੋਂ ਇਲਾਵਾ ਆ ਪੂਰਾ ਉਹਨਾਂ ਨੇ ਐਪਲੀਕੇਸ਼ਨ ਰਜਿਸਟ੍ਰੇਸ਼ਨ ਦਾ ਮੈਥਡ ਵੀ ਦੱਸਿਆ ਹੈ। ਜੇ ਕਿਸੇ ਵੀ ਸਟੂਡੈਂਟ ਨੂੰ ਹੈਲਪ ਚਾਹੀਦੀ ਹੋਊਗੀ ਫਾਰਮ ਫਿਲ ਕਰਨ ਲਈ ਆਨਲਾਈਨ ਜਾਂ ਆਫਲਾਈਨ ਇਨ ਐਨੀ ਵੇ, ਤਾਂ ਤੁਸੀਂ ਸਾਨੂੰ ਸਾਡੇ ਕੰਟੈਕਟ ਨੰਬਰਸ ਤੇ ਡਾਇਰੈਕਟ ਕਾਲ ਕਰ ਸਕਦੇ ਹੋ। ਉਸ ਤੋਂ ਇਲਾਵਾ ਇਹ ਤਾਂ ਆਪਣੀ ਫਰਸਟ ਰਿਕਰੂਟਮੈਂਟ ਸੀ। ਸੈਕੰਡ ਰਿਕਰੂਟਮੈਂਟ ਹੈ ਜਿਹੜੀ, ਉਹ ਹੈਗੀ ਹੈ I I F C L, ਜੋ ਕਿ ਪੂਰਾ ਉਸ ਕੰਪਨੀ ਦਾ ਨਾਮ ਹੈਗਾ India Infrastructure Finance Company Limited. ਜੇ ਆਪਾਂ ਇਹਦੀ ਨੋਟੀਫਿਕੇਸ਼ਨ ਚੈੱਕ ਕਰੀਏ ਤਾਂ India Infrastructure Finance Company Limited, Government of India Enterprise, ਤਾਂ ਇਹਨਾਂ ਨੇ ਕੀ ਕੀਤਾ ਹੈ? Direct recruitment for the post of officers in grade A, assistant manager at I I F C L on regular basis. ਤਾਂ I I F C L ਨੇ ਗ੍ਰੇਡ A ਦੇ ਆਫੀਸਰਸ ਦੇ ਲਈ ਅਸਿਸਟੈਂਟ ਮੈਨੇਜਰ ਦੀ ਪੋਸਟ ਜਿਹੜੀ ਉਹ ਮਤਲਬ ਰਿਲੀਜ਼ ਕੀਤੀ ਹੈ ਨੋਟੀਫਿਕੇਸ਼ਨ। ਇਹਦੇ ਵਿੱਚ ਕੈਂਡੀਡੇਟਸ ਦੀ ਰਿਕੁਆਇਰਮੈਂਟ ਕੀ ਹੈ? Total number of vacancies around fifty ਹੈਗੀਆਂ ਸ਼ਾਇਦ ਇਹਦੇ ਵਿੱਚ, ਜੋ ਕਿ ਅੱਗੇ ਇਹਨਾਂ ਨੇ ਦਿੱਤਾ ਹੋਊਗਾ। ਤਾਂ candidates are required to apply online. Apply ਕਰਨ ਦੀਆਂ ਡੇਟਸ, ਇੰਪੋਰਟੈਂਟ ਡੇਟਸ ਕੀ ਹੈ? ਸੱਤ ਦਸੰਬਰ ਤੋਂ ਲੈ ਕੇ ਤੇਈ ਦਸੰਬਰ ਤੱਕ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ ਐਂਡ ਐਲੀਜੀਬਿਲਿਟੀ ਕ੍ਰਾਈਟੇਰੀਆ ਦੇ ਲਈ ਜਿਹੜੀ ਲਾਸਟ ਡੇਟ ਹੈ ਉਹ ਤੀਹ ਨਵੰਬਰ ਦੋ ਹਜ਼ਾਰ ਚੌਵੀ ਹੈ। That means ਤੀਹ ਨਵੰਬਰ ਦੋ ਹਜ਼ਾਰ ਚੌਵੀ ਦੇ ਹਿਸਾਬ ਨਾਲ ਹੀ ਤੁਹਾਡੀ ਐਜੂਕੇਸ਼ਨਲ ਕੁਆਲੀਫਿਕੇਸ਼ਨ ਤੇ ਤੁਹਾਡੀ ਏਜ ਜਿਹੜੀ ਉਹ ਕਾਊਂਟ ਕੀਤੀ ਜਾਊਗੀ। ਐਗਜ਼ਾਮ ਦੀ ਡੇਟ ਜਨਵਰੀ ਦੋ ਹਜ਼ਾਰ ਪੱਚੀ ਐਂਡ ਇੰਟਰਵਿਊ ਹੋਊਗਾ ਇਹਦਾ ਜਨਵਰੀ ਜਾਂ ਫਰਵਰੀ ਦੇ ਅੰਦਰ ਐਂਡ ਫਾਈਨਲ ਰਿਜ਼ਲਟ ਵੀ ਜਨਵਰੀ ਜਾਂ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਆਊਗਾ। Number of vacancies overall total ਚਾਲੀ ਵੈਕੈਂਸੀਜ਼ ਹੈ ਇਹਦੇ ਵਿੱਚ, ਜਿਹਦੇ ਵਿੱਚੋਂ ਜਨਰਲ ਦੀਆਂ ਸਤਾਰਾਂ ਵੈਕੈਂਸੀਜ਼ ਹੈ ਗ੍ਰੇਡ ਏ ਅਸਿਸਟੈਂਟ ਮੈਨੇਜਰ ਦੀਆਂ, ਸ਼ਡਿਊਲ ਕਾਸਟ ਦੀਆਂ ਪੰਜ, ਸ਼ਡਿਊਲ ਟ੍ਰਾਈਬਸ ਦੀਆਂ ਦੋ ਐਂਡ ਅਦਰ ਬੈਕਵਰਡ ਕਲਾਸਿਸ ਦੀਆਂ ਗਿਆਰਾਂ।
Then E W S ਇਹਦੀਆਂ ਆ ਜਾਂਦੀਆਂ ਪੰਜ। ਤਾਂ ਟੋਟਲ ਮਿਲਾ ਕੇ ਚਾਲੀ ਆਪਣੀਆਂ ਵੈਕੈਂਸੀਜ਼ ਹੈ। ਇਹਦੇ ਵਿੱਚ total vacancies are earmarked of various streams, ਜਿਹਦੇ ਵਿੱਚ ਅਲੱਗ-ਅਲੱਗ ਟਾਈਪ ਦੀਆਂ ਵੈਕੈਂਸੀਜ਼ ਹੈ, ਜੋ ਕਿ ਤੁਸੀਂ ਪੂਰਾ ਨੋਟੀਫਿਕੇਸ਼ਨ ਜਦੋਂ ਪੜੋਗੇ, ਉਦੋਂ ਤੁਹਾਨੂੰ ਪਤਾ ਲੱਗੂਗਾ। ਪਰ ਮੰਥ ਇਹਨਾਂ ਦੀ ਜਿਹੜੀ ਸਟਾਰਟਿੰਗ ਬੇਸਿਕ ਪੇ ਹੈ, that is around forty-four thousand five hundred, and ਇਹਦੇ ਵਿੱਚ ਇਹਨਾਂ ਨੇ ਲਿਖਿਆ ਹੋਊਗਾ ਮੇਬੀ ਟੋਟਲ ਇਹਨਾਂ ਦੀ ਜਿਹੜੀ ਇਨ ਪਾਕਟ ਜਾਂ ਇਨ ਹੈਂਡ ਆਪਾਂ ਸੈਲਰੀ ਕਹਿ ਸਕਦੇ ਹਾਂ, that would be around seventy-five thousand, ਕਿਉਂਕਿ ਬੇਸਿਕ ਪੇ ਦੇ ਨਾਲ ਉੱਪਰ H R A and extra ਜਿਹੜੀਆਂ ਰਿਕੁਆਇਰਮੈਂਟਸ ਹੁੰਦੀਆਂ, ਉਹ ਪਰਕਸ ਵੀ ਮਿਲਦੇ ਆ। ਤਾਂ ਟੋਟਲ ਤੁਹਾਨੂੰ ਉਹਨਾਂ ਨੇ ਲਿਖਿਆ, the approximate cost to company for assistant manager grade A is nineteen lakhs approx। ਤਾਂ ਅਲਾਉਂਸਸ ਵਗੈਰਾ ਪਾ ਕੇ ਲਗਭਗ ਲਗਭਗ ਉੱਨੀ ਲੱਖ ਰੁਪਈਆ ਸੈਲਰੀ ਇੱਕ ਸਾਲ ਦੀ ਬਣਦੀ ਪਈ ਹੈ। That means ਇਹ ਸਵਾ ਲੱਖ ਦੇ ਨੇੜੇ ਤੇੜੇ, ਤੁਹਾਡੀ ਡੇਢ ਲੱਖ ਦੇ ਨੇੜੇ ਤੇੜੇ ਸੈਲਰੀ ਮੰਥਲੀ ਬਣੂਗੀ। ਸੋ ਡੈਫੀਨੇਟਲੀ ਜੇ ਸੈਲਰੀ ਇੰਨੀ ਜ਼ਿਆਦਾ ਹੈ, ਨੰਬਰ ਆਫ ਵੈਕੈਂਸੀਜ਼ ਵੀ ਥੋੜੀਆਂ, ਤਾਂ ਕੰਪੀਟੀਸ਼ਨ ਜ਼ਰੂਰ ਜ਼ਿਆਦਾ ਹੋਊਗਾ। ਸੋ ਜਿਹੜੇ ਬੱਚਿਆਂ ਨੇ ਬੈਂਕਿੰਗ ਵਗੈਰਾ ਦੀ ਤਿਆਰੀ ਕੀਤੀ ਹੋਈ ਹੈ, ਉਹਨਾਂ ਦੇ ਲਈ ਐਗਜ਼ਾਮ ਈਜ਼ੀ ਹੋਊਗਾ। ਜੇ ਆਪਾਂ ਗੱਲ ਕਰੀਏ ਤਾਂ ਏਜ ਰਿਕੁਆਇਰਮੈਂਟ ਕੀ ਹੈ? Age requirement same, twenty-one to thirty years of age, thirty ਨਵੰਬਰ ਤੱਕ। ਜਿਹੜੇ ਵੀ ਸਟੂਡੈਂਟਸ ਜਨਰਲ ਕੈਟਾਗਰੀ ਦੇ ਤੀਹ ਪਲੱਸ ਹੋ ਚੁੱਕੇ ਹੈ ਟਿਲ ਥਰਟੀਥ ਨਵੰਬਰ, ਉਹ ਇਹਦੇ ਵਿੱਚ ਅਪਲਾਈ ਨਹੀਂ ਕਰ ਸਕਦੇ। ਰੈਸਟ ਕੈਟਾਗਰੀਜ਼ ਦੇ ਵਿੱਚ ਸਾਰਿਆਂ ਦੇ ਲਈ ਥੋੜੀ ਥੋੜੀ ਰਿਲੈਕਸੇਸ਼ਨ ਦਿੱਤੀ ਹੋਈ ਹੈ। Then ਉਸ ਤੋਂ ਬਾਅਦ ਇਹਦੇ ਵਿੱਚ ਕਿਹੜੇ ਕਿਹੜੇ ਟਾਈਪਸ ਆਫ ਵੈਕੈਂਸੀਜ਼ ਹੈ? Project financing, stressed asset management, ਉਹਦੇ ਲਈ ਰਿਕੁਆਇਰਮੈਂਟ ਕੀ ਹੈ? ਸੀਏ ਜਾਂ C M A, C W A the certification ਜਾਂ post graduate degree in management in finance, ਮਤਲਬ M B A finance ਜਾਂ ਬੈਂਕਿੰਗ ਐਂਡ ਫਾਈਨੈਂਸ ਕੀਤਾ ਹੋਵੇ ਤਾਂ ਬੱਚੇ ਇਹਦੇ ਵਿੱਚ ਅਪਲਾਈ ਕਰ ਸਕਦੇ ਆ। Then ਇਹਦੇ ਲਈ ਕੁਛ ਨਾ ਕੁਛ ਮਿਨੀਮਮ ਰਿਕੁਆਇਰਮੈਂਟ ਹੈਗੀ ਐਕਸਪੀਰੀਅੰਸ ਦੀ, one year post qualification experience ਹੋਣਾ ਚਾਹੀਦਾ ਹੈ ਆਫੀਸਰ ਕੇਡਰ ਦੇ ਵਿੱਚ, ਬੈਂਕਸ ਦੇ ਵਿੱਚ, ਫਾਈਨੈਂਸ਼ੀਅਲ ਇੰਸਟੀਟਿਊਟਸ ਦੇ ਵਿੱਚ ਜਾਂ ਕੋਈ ਵੀ ਪ੍ਰਾਈਵੇਟ ਇੰਸਟੀਟਿਊਟਸ ਹੈ ਉਹਨਾਂ ਦੇ ਵਿੱਚ। Area of experience, handling project financing, mid large corporate credit। ਉਸ ਤੋਂ ਇਲਾਵਾ ਅਕਾਊਂਟਸ ਕੈਂਡੀਡੇਟਸ, ਉਹਦੇ ਵਿੱਚ ਚਾਰਟਰਡ ਅਕਾਊਂਟੈਂਟ ਚਾਹੀਦੇ ਹੈ, ਤਾਂ ਜਿਹੜੇ ਬੱਚਿਆਂ ਕੋਲੇ ਚਾਰਟਰਡ ਅਕਾਊਂਟੈਂਟ ਦੀ ਆਪਣੀ ਡਿਗਰੀ ਹੈਗੀ ਹੈ, ਉਹ ਇਹਦੇ ਵਿੱਚ ਪਾਰਟ ਲੈ ਸਕਦੇ। They must have one year of post qualification experience. Then resource and treasury, ਉਹਦੇ ਵਿੱਚ ਕੀ ਹੈ? Post graduate degree and diploma ਹੋਣਾ ਚਾਹੀਦਾ in management of specialization in finance, forex, banking ਜਾਂ ਫਾਈਨੈਂਸ। ਤਾਂ ਇਹਦੇ ਵਿੱਚ ਕੀ ਹੈ? ਇਹ ਜਿਹੜੀਆਂ ਵੀ ਪੋਸਟ ਹੈਗੀਆਂ, ਪਾਰਟਿਕੂਲਰਲੀ ਤੁਹਾਡੀਆਂ ਇੱਕ ਫੀਲਡ ਦੇ ਰਿਲੇਟਡ ਪੋਸਟ ਹੈ, ਤੇ ਜਿਹੜੇ ਬੱਚਿਆਂ ਕੋਲੇ ਸਪੈਸ਼ਲਾਈਜੇਸ਼ਨਸ ਹੈਗੀਆਂ, ਸਿਰਫ ਉਹੀ ਇਹਦੇ ਵਿੱਚ ਪਾਰਟ ਲੈ ਸਕਦੇ। Then information technology, bachelor's degree in engineering with specialization in I T or computer, then ਇਹਦੇ ਚ ਵੀ one year of experience ਹੈ। Then ਉਸ ਤੋਂ ਅੱਗੇ ਲੀਗਲ ਵਾਲਾ ਹੁੰਦਾ ਵਾ, ਇਹਦੇ ਵਿੱਚ ਬੱਚਿਆਂ ਨੇ ਜਿਨ੍ਹਾਂ ਜਿਹੜੇ ਵੀ ਬੱਚੇ ਜਿਨ੍ਹਾਂ ਨੇ ਲਾਅ ਕੰਪਲੀਟ ਕੀਤਾ ਹੈ, ਉਹਨਾਂ ਦੀਆਂ ਦੋ ਵੈਕੈਂਸੀਜ਼ ਹੈ। ਇਹਦੇ ਵਿੱਚ ਵੀ one year of experience in different type of law firms or judicial services or any others. Then secretarial functions, ਇਹਦੇ ਵਿੱਚ ਕੰਪਨੀ ਸੈਕਟਰੀ ਐਂਡ ਦੇ ਇਹਦੀ ਇੱਕ ਹੀ ਉਹ ਹੈਗੀ ਹੈ ਵੈਕੈਂਸੀ, ਐਂਡ ਇਹਦੇ ਵਿੱਚ ਵੀ ਮਿਨੀਮਮ ਵਨ ਇਅਰ ਐਕਸਪੀਰੀਅੰਸ ਮੰਗਦੇ ਪਏ ਹੈ। Then corporate social responsibility, the post graduate diploma in corporate social responsibility, uh, at least one year of post qualification experience. Then environment and social safeguard, ਉਹਦੇ ਵੀ the post graduate ਜਿਨ੍ਹਾਂ ਨੇ environmental management ਜਾਂ engineering ਦੇ ਵਿੱਚ ਉਹ ਕੀਤੀ ਹੈ ਆਪਣੀ ਕੁਆਲੀਫਿਕੇਸ਼ਨ, ਐਂਡ ਉਹਦੇ ਰਿਲੇਟਡ ਹੀ ਉਦਾਂ ਦਾ ਹੀ ਤੁਹਾਡਾ ਐਕਸਪੀਰੀਅੰਸ। Then risk management, ਤੇ ਜਿਹੜੇ ਵੀ ਬੱਚੇ ਇਹਦੇ ਚ ਕ੍ਰੈਡਿਟ ਦੇ ਵਿੱਚ ਜਾਂ ਲੋਨ ਡਿਪਾਰਟਮੈਂਟ ਦੇ ਵਿੱਚ ਰਿਸਕ ਮੈਨੇਜਮੈਂਟ ਏਰੀਆ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੇ ਲਈ, and they should have the post graduate degree in management ਜਾਂ ਉਹੀ ਸੀਏ ਦੀ ਡਿਗਰੀ ਉਹਨਾਂ ਕੋਲੇ ਹੋਣੀ ਚਾਹੀਦੀ ਹੈ। ਜੇ ਐਫ ਆਰ ਐਮ ਜਾਂ ਰਿਸਕ ਮੈਨੇਜਮੈਂਟ ਸਰਟੀਫਿਕੇਸ਼ਨ ਹੈਗੀ ਹੈ ਤਾਂ ਵੀ ਵਧੀਆ। Then procurement, ਉਹਦੇ ਵਿੱਚ ਪੋਸਟ ਗ੍ਰੈਜੂਏਟ ਡਿਗਰੀ ਜਾਂ ਡਿਪਲੋਮਾ ਚਾਹੀਦਾ ਕਿਸੇ ਵੀ ਡਿਸਪਲਿਨ ਦਾ। Human resource, post graduate diploma in management, M B A ਕੀਤੀ ਹੋਵੇ ਐਚ ਆਰ ਦੇ ਵਿੱਚ ਜਾਂ ਇੰਡਸਟਰੀਅਲ ਰਿਲੇਸ਼ਨਸ ਦੇ ਵਿੱਚ। Then research and analysis, ਤਾਂ ਇਕਨੋਮਿਕਸ ਜਾਂ ਸਟੈਟਿਸਟਿਕਸ ਦੀ ਪੋਸਟ ਗ੍ਰੈਜੂਏਸ਼ਨ ਬੱਚੇ ਨੇ ਕੀਤੀ ਹੋਵੇ। ਰਾਜ ਭਾਸ਼ਾ, ਜਿਹੜੇ ਸਟੂਡੈਂਟ ਦਾ ਹਿੰਦੀ ਟਰਾਂਸਲੇਸ਼ਨ ਐਂਡ ਇੰਗਲਿਸ਼ the study ਜਿਨ੍ਹਾਂ ਨੇ ਕੀਤੀ ਹੋਈ ਹੈ ਜਾਂ ਜਿਨ੍ਹਾਂ ਕੋਲੇ masters degree in English, Sanskrit, economics ਹੈ, ਉਹ ਕਰ ਸਕਦੇ ਹੈ। Then compliance and audit, ਜਿਹੜੇ ਬੱਚਿਆਂ ਕੋਲੇ C I S A the certification ਹੈ ਜਾਂ ਕੋਈ ਵੀ ਪੋਸਟ ਗ੍ਰੈਜੂਏਸ਼ਨ ਡਿਗਰੀ ਹੈਗੀ ਹੈ, ਉਹ ਇਹਦੇ ਵਿੱਚ ਪਾਰਟ ਲੈ ਸਕਦੇ ਹੈ। ਇਸੇ ਤਰ੍ਹਾਂ ਮਲਟੀਪਲ ਟਾਈਪ ਆਫ ਜਿਹੜੀਆਂ ਰਿਕੁਆਇਰਮੈਂਟਸ ਹੈ। ਇੱਕ ਬਚੀ ਆਪਣੇ ਕੋਲੇ ਕਾਰਪੋਰੇਟ ਕਮਿਊਨੀਕੇਸ਼ਨਸ, ਜਿਹਦੇ ਵਿੱਚ ਬੱਚਿਆਂ ਕੋਲੇ corporate communication, mass communication, advertising, journalism ਦਾ ਦੀ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਡਿਗਰੀ ਹੋਵੇ। ਐਂਡ ਲਾਸਟ ਤੇ ਜਨਰਲ, ਜਿਹਦੇ ਵਿੱਚ ਬਾਰਾਂ ਉਹ ਆਉਂਦੀਆਂ ਪਈਆਂ ਵੈਕੈਂਸੀਜ਼, ਬਟ ਉਹਦੇ ਵਿੱਚ ਵੀ ਪੋਸਟ ਗ੍ਰੈਜੂਏਟ ਡਿਗਰੀ ਹੋਣੀ ਚਾਹੀਦੀ ਹੈ। ਬੱਚੇ ਨੇ ਐਲਐਲਬੀ ਜਾਂ ਐਲਐਲਐਮ, ਸੀਏ, ਬੀਟੈਕ ਜਾਂ ਬੀਈ ਕੀਤਾ ਹੋਣਾ ਚਾਹੀਦਾ। Then ਇਹਦੇ ਵਿੱਚ ਵੀ at least one year of experience ਚਾਹੀਦਾ ਹੈ। Preference will be given to candidate having relevant work experience in banking and finance industry. ਤਾਂ ਇਹ ਜਿਹੜੇ ਇਹ ਜਿਹੜੀ ਰਿਕਰੂਟਮੈਂਟ ਹੈ, ਇਹ ਪਾਰਟਿਕੂਲਰਲੀ ਉਹਨਾਂ ਸਟੂਡੈਂਟਸ ਦੇ ਲਈ ਹੈ ਜਿਨ੍ਹਾਂ ਨੇ ਪਹਿਲਾਂ ਬੈਂਕਿੰਗ ਵਗੈਰਾ 'ਚ ਜੌਬ ਕੀਤੀ ਹੈ ਜਾਂ ਜਿਨ੍ਹਾਂ ਕੋਲੇ ਵਰਕ ਐਕਸਪੀਰੀਅੰਸ ਹੈਗਾ। Then This will comprise of a single paper, objective type paper ਹੋਣਾ ਹੈ, ਦੋ ਸੌ ਮਾਰਕਸ ਦਾ ਉਹਦੇ ਵਿੱਚ ਪੇਪਰ ਹੋਊਗਾ। ਐਂਡ ਉਹਦੇ ਵਿੱਚ ਕੀ ਕੀ ਆਉਣਾ ਹੈ? Reasoning, maths, English language, current affairs, ਜੋ ਕਿ ਤੁਹਾਡੇ ਬੈਂਕਿੰਗ ਵਾਲੇ ਐਗਜ਼ਾਮਸ ਦੇ ਵਿੱਚ ਵੀ ਆਉਂਦਾ ਹੈ। Then ਉਸ ਤੋਂ ਬਾਅਦ ਪਾਰਟ ਟੂ ਹੈ ਜਿਹੜਾ ਅਕੋਰਡਿੰਗ ਟੂ the requirement, ਜੋ ਵੀ ਬੱਚੇ ਦੇ ਉਹ ਹੈਗਾ ਮਤਲਬ ਉਹਨਾਂ ਦੀ ਪਾਰਟਿਕੂਲਰ ਸਪੈਸ਼ਲਾਈਜੇਸ਼ਨ, ਉਹਦੇ ਨਾਲ ਰਿਲੇਟਡ ਉਹਨਾਂ ਨੂੰ ਕੁਐਸਚਨਸ ਪੁੱਛੇ ਜਾਣਗੇ। Total test one and test two ਨੂੰ ਮਿਲਾ ਕੇ ਇੱਕ ਸੌ ਪੰਜਾਹ ਕੁਐਸਚਨਸ ਬਣਦੇ, ਜੋ ਕਿ ਦੋ ਸੌ ਮਾਰਕਸ ਦੇ ਹੋਣਗੇ। ਜਿਹੜੇ ਬੱਚੇ ਇਸ ਐਗਜ਼ਾਮ ਨੂੰ ਕਲੀਅਰ ਕਰਦੇ ਆ, then ਉਹਨਾਂ ਦਾ ਇੱਕ ਇੰਟਰਵਿਊ ਕੰਡਕਟ ਕੀਤਾ ਜਾਊਗਾ ਐਂਡ ਆਫਟਰ ਇੰਟਰਵਿਊ ਮੈਡੀਕਲ ਇਹਨਾਂ ਬੱਚਿਆਂ ਨੂੰ ਰਿਕਰੂਟ ਕੀਤਾ ਜਾਊਗਾ। ਉਸ ਤੋਂ ਇਲਾਵਾ ਬੱਚਿਆਂ ਨੂੰ ਪਤਾ ਹੋਊਗਾ ਕਿ ਹਰ ਸਾਲ ਬੈਂਕਿੰਗ ਜਿਹੜੀਆਂ ਕੰਪਨੀਆਂ ਹੈ, ਉਹ ਆਪਣੀਆਂ ਰਿਕਰੂਟਮੈਂਟਸ ਐਂਡ ਐਸਐਸਸੀ ਹੈ, ਉਹ ਆਪਣੀਆਂ ਰਿਕਰੂਟਮੈਂਟਸ ਟਾਈਮ ਟੂ ਟਾਈਮ ਰਿਲੀਜ਼ ਕਰਦੇ ਰਹਿੰਦੇ ਆ। ਤੇ ਜੇ ਕਿਸੇ ਵੀ ਬੱਚੇ ਦੀ ਜਿਹੜੀ ਐਲੀਜੀਬਿਲਿਟੀ ਹੈ ਇਹਨਾਂ ਐਗਜ਼ਾਮਸ ਦੇ ਲਈ ਕੰਪਲੀਟ ਨਹੀਂ ਹੁੰਦੀ, ਤਾਂ ਡੈਫੀਨੇਟਲੀ ਤੁਸੀਂ ਬੈਂਕਿੰਗ ਜਾਂ ਐਸਐਸਸੀ ਦੀ ਤਿਆਰੀ ਕਰ ਸਕਦੇ ਹੋ। ਕੋਈ ਵੀ ਬੱਚਾ ਜਿਹੜਾ ਬਾਰ੍ਹਵੀਂ ਪਾਸ ਹੈ, ਉਹ ਐਸਐਸਸੀ ਦੇ ਕੁਝ ਐਗਜ਼ਾਮਸ ਦੇ ਸਕਦਾ ਹੈ ਐਂਡ ਕੋਈ ਵੀ ਗ੍ਰੈਜੂਏਟ ਹੈ ਜਿਹੜਾ, ਉਹ S S C, banking, insurance ਕੰਪਨੀਆਂ ਐਂਡ ਮਲਟੀਪਲ ਇਦਾਂ ਦੇ ਐਗਜ਼ਾਮਸ ਦੇ ਸਕਦਾ ਹੈ। ਐਂਡ ਜੇ ਤੁਸੀਂ ਉਹਦੀ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਕੋਲੇ ਆਨਲਾਈਨ ਜਾਂ ਆਫਲਾਈਨ ਕਲਾਸਿਸ ਅਟੈਂਡ ਕਰ ਸਕਦੇ ਹੋ। ਫਰਦਰ ਕੋਈ ਵੀ ਐਗਜ਼ਾਮਸ ਦੀ ਡਿਟੇਲ ਚਾਹੀਦੀ ਹੋਵੇ ਜਾਂ ਕਿਸੇ ਐਗਜ਼ਾਮ ਦੀ ਇੰਟਰਵਿਊ ਜਾਂ ਕਿਸੇ ਵੀ ਟਾਈਪ ਆਫ ਉਹਦੇ ਪਾਰਟ ਦੇ ਲਈ, ਐਗਜ਼ਾਮ ਦੇ ਪਾਰਟ ਦੇ ਲਈ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਗਾਈਡੈਂਸ ਦੀ ਲੋੜ ਹੋਵੇ, ਤਾਂ ਤੁਸੀਂ ਨਿਊ Horizon Academy Kapurthala ਤੇ ਕੰਟੈਕਟ ਕਰ ਸਕਦੇ ਹੋ ਸਾਨੂੰ। ਤੁਹਾਡਾ ਸਾਨੂੰ ਸਾਡਾ ਨੰਬਰ ਤੁਹਾਨੂੰ ਸਾਡੀ ਵੈਬਸਾਈਟ ਤੇ ਵੀ ਮਿਲ ਜਾਊਗਾ। ਇਸ ਤੋਂ ਇਲਾਵਾ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਤੇ ਵੀ ਤੁਹਾਨੂੰ ਸਾਡਾ ਕੰਟੈਕਟ ਨੰਬਰ ਮਿਲ ਜਾਊਗਾ ਐਂਡ ਤੁਸੀਂ ਸਾਨੂੰ ਇੰਸਟਾਗ੍ਰਾਮ ਜਾਂ YouTube ਤੇ ਵੀ ਲੱਭ ਸਕਦੇ ਹੋ। Horizon Academy Kapurthala ਕਰਕੇ ਸਰਚ ਕਰੋਗੇ ਤਾਂ ਤੁਹਾਨੂੰ ਸਾਡਾ ਪੇਜ ਵੀ ਸ਼ੋ ਹੋਊਗਾ। ਕੋਈ ਵੀ ਜਾਣਕਾਰੀ ਫਰਦਰ ਜੌਬਸ ਦੇ ਨਾਲ ਰਿਲੇਟਡ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। Okay, thank you.